एक छोटी जमीन रखने वाला किसान पारंपरिक फसलों के अलावा फूलों की नर्सरी भी तैयार करता है जिसे भंगु नर्सरी फॉरम जिला गुरदासपुर कस्बा कलानौर के नाम से जाना जाता है यहाँ किसान सब्जियों और कई तरह के फलों के बगीचे भी लगाते हैं इसी तरह भंगू नर्सरी की ओर से कई प्रकार के फूलों के पौधे तैयार किए जाते हैं साथ ही हरियाणा की मशहूर रतिया कंपनी के गेंदा फूल के बीज और अन्य किस्मों के बीज भी लगाए जाते हैं गर्मियों के मौसम में यहाँ भिंडी तोरई कद्दू और कई तरह की सब्जियाँ पहले से ही अपनी नर्सरी फार्म में तैयार कर ली जाती हैं, ताकि सर्दियों में उन्हें एक प्रोजेक्ट के रूप में विकसित कर उनकी पौध तैयार करके गर्मियों में समय पर लगाया जा सके जी मैं अपना लवप्रीत सिंह कुशीपुर अज अं पहुंचे जिला गुरदासपुर के कस्बा कलनौर सो अज अं मौजूद हाँ भंगू नर्सरी ਸਾਡੇ ਨਾਲ ਬਾਬਾ ਜੀ ਮਜੂਰ ਨੇ ਜਰੂਰ ਗੱਲਬਾਤ ਕਰਦੇ ਆਂ ਵੀ ਇਸ ਵਾਰ ਕਿਹੜੀਆਂ ਜਿਹੜੀਆਂ ਬਾਬਾ ਜੀ ਵੱਲੋਂ ਜਿਹੜੀਆਂ ਦਰਸੀ ਦੇ ਵਿੱਚ ਜਿਹੜੀਆਂ ਲੱਗੀਆਂ ਨੇ ਪਨੀਰੀਆਂ ਲੱਗੀਆਂ ਨੇ ਜਾਂ ਕਿਹੜੇ ਜਿਹੜੇ ਨੇ ਫੁੱਲ ਜਿਹੜੇ ਲੱਗੇ ਨੇ ਸਸਕੇ ਬਾਬਾ ਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਹਾਂ ਵੀ ਇਹ ਕਿਹੜੇ ਜੜੀਆਂ ਇਹ ਫੁੱਲ ਆ ਜਿਹੜੀ ਕਿਸਮਾਂ ਨੇ ਕਿੰਨੀਆਂ ਕਿਸਮਾਂ ਨੇ ਤੇ ਕਿਹੜੇ ਫੁੱਲ ਜਿਹੜੇ ਆਪਾਂ ਕਹਿ ਸਕਦੇ ਹਾਂ ਇਹ ਬਾਬਾ ਜੀ ਇਹ ਨੂੰ ਆਪਾਂ ਜਾਫਰੀ ਕਿਸਮ ਕਹਿ ਦਿੰਦੇ ਆਂ ਜੀ ਜਿਹੜਾ ਸਿਆਲੀ ਫੁੱਲ ਆ ਅ ਪਹਿਲਾ ਇਹਦੇ ਵਿੱਚ ਜਿਹਨੂੰ ਆਪਾਂ ਕਲਕੱਤੀ ਬੋਲ ਦਿੰਦੇ ਆ ਲੱਡੂ ਗੇਂਦਾ ਹਾਂਜੀ ਉਹ ਚੱਲ ਰਿਆ ਸੀਗਾ ਤੇ ਕੁਦਰਤੀ ਆਫਤ ਆਉਣ ਕਰਕੇ ਤੇ ਇਹਨਾਂ ਮਤਲਬ ਇਸ ਪੈਲੀਆਂ ਦੇ ਵਿੱਚ ਇੱਧਰ ਸੀ ਉਧਰ ਉਹ ਪਰਲੇ ਬੰਨੇ ਸੀ ਤੇ ਉਹ ਸਾਡਾ ਗਰਮੀ ਵਾਲਾ ਫੁੱਲ ਜਿਹੜਾ ਸੀ ਜਿਹਨੂੰ ਲੱਡੂ ਗੇਂਦਾ ਉਹ ਸਾਡਾ ਚੱਲ ਰਿਹਾ ਸੀ ਜਦੋਂ ਇਹ ਮਤਲਬ ਪਾਣੀ ਦੀ ਮਾਰ ਵੱਜੀ ਆ ਤੇ ਉਦੋਂ ਅਸੀਂ ਮਤਲਬ ਦੋਕ ਤੜਾਈਆਂ ਉਹਦੀਆਂ ਜੇ ਕੀਤੀਆਂ ਸਨ ਉਹ ਹੁਣ ਤੱਕ ਮਤਲਬ ਜਿੰਨਾ ਚਿਰ ਗਰਮੀ ਰਹਿਣੀ ਸੀ ਉਨਾਂ ਚਿਰ ਉਹ ਹਡਾਓ ਫੁੱਲ ਚੱਲਣਾ ਸੀ ਉਸ ਤੋਂ ਬਾਅਦ ਫਿਰ ਇਹ ਸਿਆਲੀ ਫੁੱਲ ਜਿਹੜਾ ਇਹ ਸ਼ੁਰੂ ਹੋ ਜਾਂਦਾ ਵਾ ਹੁਣ ਸਾਡਾ ਜਿਹੜਾ ਇਹ ਇਹ ਜਿਹੜਾ ਸਿਆਲੀ ਫੁੱਲ ਅਸੀਂ ਇਹ ਤਿਆਰ ਕਰ ਰਹੇ ਆ ਇਹ ਤਕਰੀਬਨ ਮੇਰੇ ਖਿਆਲ ਆਪੀ 15-20 ਦਿਨਾਂ ਦੇ ਵਿੱਚ ਵਿੱਚ ਨੂੰ ਜਿਹੜਾ ਫੁੱਲ ਆ ਜਾਏਗਾ ਮਤਲਬ ਜਿਹੜੇ ਤੁਸੀਂ ਦੂਜੇ ਬੂਟਿਆਂ ਦਾ ਜ਼ਿਕਰ ਕਰ ਰਹੇ ਉਹ ਅਜੇ ਤੱਕ ਤੜਾਈ ਜਿਹੜੀ ਉਹਨਾਂ ਦੀ ਚੱਲਣੀ ਸੀ ਹਾਂ ਜੀ ਉਹਦੀ ਤੜਾਈ ਚੱਲਣੀ ਸੀ ਪਰ ਉਹ ਜਦੋਂ ਹੁਣ ਸਾਰੀ ਦੁਨੀਆ ਦੇ ਨਾਲ ਹੀ ਆ ਉਹ ਇੱਕ ਕੁਦਰਤੀ ਆਫਤਾਨ ਕਰਕੇ ਤੇ ਮਤਲਬ ਉਹਦੀ ਫਿਰ ਜਿਹੜਾ ਕੰਮ ਖਤਮ ਹੋ ਗਿਆ ਨਵੇਂ ਸਰਯੋਂ ਜਿਹੜਾ ਹੁਣੇ ਤਿਆਰ। ਬਾਬਾ ਜੀ ਜਿਵੇਂ ਇਹ ਦੇਖ ਰਹੇ ਆ ਆਪਾਂ ਬੂਟੇ ਲੱਗੇ ਨੇ ਪਰ ਇਹਨਾਂ ਦੇ ਵਿੱਚ ਜਿਹੜੇ ਤੁਸੀਂ ਦੱਸਦੇ ਹੋ ਤਿੰਨ ਕਿਸਮਾਂ ਨੇ ਕਿਵੇਂ ਜੜੀ ਬੂਟੇ ਦੀ ਜੜੀ ਪਛਾਣ ਫਿਰ ਹੁੰਦੀ। ਇਹ ਬਾਬਾ ਜੀ ਵੇਖੋ ਜਿਹਦੇ ਵਿੱਚ ਨਾ ਤੇ ਮਤਲਬ ਜੜੀ ਦੀ ਪਨੀਰੀ ਤਿਆਰ ਹੁੰਦੀ ਆ। ਇਹ ਅਸੀਂ ਪਨੀਰੀ ਮੰਗਾ ਰਹੇ ਆ ਸਾਡਾ ਕੰਟੈਕਟ ਆ ਪਟਿਆਲੇ ਆ ਇੱਕ ਗੁਰਿੰਦਰ ਵੀਰ ਜੀ ਆ ਤੇ ਉਹਨਾਂ ਤੋਂ ਅਸੀਂ ਪਨੀਰੀ ਜੜੀ ਆ ਉਹ ਪ੍ਰੋਵਾਈਡ ਕਰਾਉਨੇ ਆ। ਤੇ ਇਹ ਇਹਦੇ ਵਿੱਚ ਨਾ ਤਿੰਨ ਰੰਗ ਹੁੰਦੇ ਆ। ਇੱਕ ਲਾਲ ਇੱਕ ਖੱਟਾ ਤੇ ਇੱਕ ਪੀਲਾ ਉਹ ਸਾਨੂੰ ਜਦਾਂ ਇਹ ਪਹਿਚਾਨ ਤਾ ਚਲੋ ਜਦੋਂ ਆਪਾਂ ਤੋੜਦੇ ਆ ਉਦੋਂ ਹੀ ਪਤਾ ਲੱਗ ਜਾਂਦਾ ਆ ਵੇਖੋ ਆ ਜਿਹੜਾ ਬੂਟਾ ਵਾ ਨਾ ਇਹ ਸਾਰਾ ਮਤਲਬ ਹਰੇ ਰੰਗ ਦੇ ਵਿੱਚ ਆ ਥੋੜੀ ਮਤਲਬ ਖਟਿਆਈ ਜੀ ਮਾਰ ਰਿਆ ਇਹਨੂੰ ਸਾਡਾ ਜਿਹੜਾ ਫੁੱਲ ਆਏਗਾ ਇਹ ਇਹਨੂੰ ਖੱਟਾ ਫੁੱਲ ਆਉਣਾ ਵਾ ਜੀ ਆ ਜਿਹੜਾ ਵੇਖਾ ਇਹ ਥੋੜਾ ਜਿਹਾ ਇਹ ਲਾਲਗੀ ਦੇ ਵਿੱਚ ਆ ਵੇਖੋ ਇਹਨੂੰ ਪੀਲੇ ਰੰਗ ਦਾ ਫੁੱਲ ਆਉਣਾ ਉਸ ਤੋਂ ਬਾਅਦ ਇੱਥੇ ਤੁਹਾਨੂੰ ਬੂਟੇ ਵਿੱਚ ਹੀ ਮਿਲਣਗੇ ਜਦਾਂ ਪਿਓਰ ਲਾ ਲਿਆ ਵੇਖੋ ਆ ਜਿਹੜੇ ਆ ਹਾਂਜੀ ਇਹਨੂੰ ਲਾਲ ਫੁੱਲ ਆਉਣਾ ਵਾ ਜਦੋਂ ਆਪਾਂ ਇਹ ਤੋੜਦੇ ਆ ਉਦੋਂ ਅਲੱਗ-ਅਲੱਗ ਬੂਟੇ ਰਿਹਾ ਆਪੋ ਆਪਣਾ ਜਿਹੜਾ ਵਿੱਚ ਰੰਗ ਦੇਣਾ ਵਾ ਬਾਬਾ ਜਿਵੇਂ ਇਹ ਬੂਟੇ ਨੇ ਇਹਨਾਂ ਦੀ ਗਰੋਥ ਡਾਉਣ ਜਾਂ ਕੋਈ ਇੱਕ ਲੈਵਲ ਦੀ ਗਰੋਥ ਰਹੇਗੀ ਜਾਂ ਵੱਧ ਘੱਟ ਹੋਏਗੀ ਨਹੀਂ ਜੀ ਤਕਰੀਬਨ ਬਹੁਤ ਵਧੀਆ ਗਰੋਥ ਹੀ ਵੈਸੇ ਬਹੁਤ ਵਧੀਆ ਚੱਲਣ ਢਈ ਆ ਔਰ ਇੱਕੋ ਜਿਹੀ ਰਹੇਗੀ ਇਹ ਦੀ ਇੱਕੋ ਜਿਹੀ ਗਰੋਥ ਹਾਂਜੀ ਜਿਹੜਾ ਬਾਬਾ ਜੀ ਦੂਸਰੇ ਜਿਹੜੀ ਛਾਣ ਲੱਗੇ ਨੇ ਉਹ ਵੀ ਇਸੇ ਬੇਸ ਦੇ ਜਾਂ ਉਹਨਾਂ ਨੂੰ ਕੁਝ ਚੇਂਜ ਕੀਤਾ ਨਹੀਂ ਜੀ ਉਹ ਵੀ ਹੋਈਆਂ ਸਿਆਲੀ ਫੁੱਲ ਤਕਰੀਬਨ ਇੱਕ ਹੀ ਵੈਰਾਈਟੀ ਹੁੰਦੀ ਆ ਜੀ ਹਾਂਜੀ ਇਹ ਜਿਹ ਇਹ ਸਾਰਾ ਇੱਕ ਹੀ ਵੈਰਾਈਟੀ ਹੁੰਦੀ ਆ ਕੁਝ ਇੱਧਰ ਆਈ ਫੁੱਲ ਤੇ ਕੁਝ ਤਕਰੀਬਨ ਕਿਲਾਕ ਫੁੱਲ ਜਿਹੜਾ ਉੱਪਰਲੇ ਪਾਸੇ ਉਧਰ ਉਸ ਪਾਸੇ ਜਿਹੜਾ ਬਾਬਾ ਇਹ ਕਾਣ ਆ ਜਿਹੜਾ ਵਿੱਚ ਲੱਗਾ ਇਹਦੇ ਵਿੱਚ ਕਿੰਨੇ ਜਿਹੜੇ ਹਾਈ ਗ੍ਰੇਡ ਜਾਂ ਕਿਹੜੀਆਂ ਕਿਸਮਾਂ ਨੇ ਉਹ ਵੀ ਜਾਣਕਾਰੀ ਜਿਹੜੀ ਸਾਂਝੀ ਕਰੋ ਇਹ ਵੀਰ ਜੀ ਸਾਡੇ ਕੋਲ ਨਾ ਇੱਕ ਇਹ ਦੇਸੀ ਕਿਸਮ ਲਾ ਲੋ ਹਾਂਜੀ ਜਿਹੜਾ ਰਤਿਆ ਕੰਪਨੀਆਂ ਹਰਿਆਣੇ ਦੀ ਹਾਂਜੀ ਹਾਂਜੀ ਜਿਨ੍ਹਾਂ ਦੇ ਨਾਲ ਸਾਡਾ ਕੰਟੈਕਟ ਆ ਜੀ ਹਾਂਜੀ ਔਰ ਉਹਨਾਂ ਦੇ ਨਾਂ ਤੇ ਸਾਡੀ ਜਿਹੜੀ ਨਰਸਰੀ ਚੱਲਦੀ ਆ ਰਤਿਆ ਕੰਪਨੀ ਆ ਜੀ ਔਰ ਇਹਦੀ ਖਾਸੀਅਤ ਇਹ ਆ ਕਿ ਇੱਕ ਤੇ ਇਹ ਜਿਹੜਾ ਕਾਣਿਆ ਜੀ ਜੀ ਇਹ ਮਤਲਬ ਜੋ ਐਦਕਾ ਸਾਡਾ ਤਿਜਾ ਚੌਥਾ ਸਾਲ ਆ ਜੀ ਮਤਲਬ ਜਿਹੜਾ ਅਸੀਂ ਇਹ ਉਹਨਾਂ ਤੋਂ ਮਤਲਬ ਲੈ ਕੇ ਤਿਆਰ ਕਰ ਰਹੇ ਆ ਜੀ ਜੀ ਹਾਂ ਜੀ ਤੇ ਇਹਦੀ ਇੱਕ ਤੇ ਇਹ ਆ ਕਿ ਇਹਨੂੰ ਗੰਢੇਲਣੀ ਪਏਗੀ ਜੀ ਠੀਕ ਆ ਜੀ ਜਿਸ ਤਰ੍ਹਾਂ ਆਮ ਆਪਾਂ ਗੰਡਾ ਲਾਉਨੇ ਆ ਤੇ ਉਹਨੂੰ ਗੰਢੇਲ ਪੈ ਜਾਂਦੀ ਆ ਜਾਂ ਜਦੋਂ ਉਹਨੂੰ ਆਪਾਂ ਸਟੋਰਜ ਕਰਨਾ ਹੁੰਦਾ ਤੇ ਸਟੋਰ ਤੇ ਜਿਹੜੇ ਨੇ ਉਹ ਗੰਡਾ ਜਿਹੜਾ ਵਾ ਛੇਤੀ ਜਿਹੜਾ ਵਾ ਆਪਣਾ ਆਪ ਜਿਹੜਾ ਮਤਲਬ ਖਰਾਬ ਹੋ ਜਾਂਦਾ ਹਾਂਜੀ ਇਹਦੀ ਮਤਲਬ ਤਕਰੀਬਨ ਅਗਲੇ ਨਵੰਬਰ ਦਸੰਬਰ ਤੱਕ ਜਿਹੜਾ ਵਾ ਇਹਦੀ ਜਿਹੜੀ ਹੈਗੀ ਆ ਮਤਲਬ ਇਹ ਇਹਦਾ ਸਟੋਰ ਹੁੰਦਾ ਵਾ। ਉਹ ਵੀ ਕਾਣੀ ਆ ਕਿ ਜਾਂ ਵਿੱਚ ਅੱਜ ਦੇਖ ਰਿਹਾ ਬੂਟੇ ਲੱਗੇ ਨੇ ਇਹ ਕੋਈ ਮਤਲਬ ਉਹ ਬੂਟੀ ਕੋਈ ਇਹ ਵਗਾਰਾ ਜਿਹਾ। ਇਹ ਬੂਟੀ ਫਿਰ ਵੇਖੋ ਵਿੱਚ ਜਿਹੜਾ ਮਾੜਾ ਮੋਟਾ ਕਾ ਹਫੂਸ ਜਿਹੜਾ ਹੈ ਤਾਂ ਹੋ ਜਾਂਦਾ। ਇਹਦੀ ਫਿਰ ਨਾਲ ਮਾੜੀ ਮੋਟੀ ਜੜੀ ਆ ਸਾਫ ਸਫਾਈ ਚੱਲਦੀ ਰਹਿੰਦੀ ਆ ਜੀ। ਉਹ ਵੀ ਜਿਹੜੀ ਇਹਨੂੰ ਫਿਰ ਕਰਦੇ ਜਾਂ ਜੋ ਇਹਦੀ ਕੇਅਰ ਕਰਦੇ ਆ ਆਪਦੇ ਕਿ ਜਾਂ ਫਿਰ ਫਿਰ ਮਗਰ ਭੇਜਣਾ ਪੈਂਦਾ ਤਾਂ ਅਪਡੇਟ ਭੇਜਣਾ ਪੈਂਦਾ। ਇਹ ਨਹੀਂ ਜੀ ਇਹਦੀ ਸਾਨੂੰ ਬੜਾ ਵਧੀਆ ਇਹਦਾ ਰਿਸਪੌਂਸ ਆ ਜੀ। ਜੀ। ਤਕਰੀਬਨ ਮਤਲਬ ਕਹਿਣ ਦਾ ਭਾਅ ਸਾਡੇ ਕੋਲ ਜਿੰਨੇ ਵੀ ਇੱਧਰ ਬਾਰਡਰ ਦੇ ਪਿੰਡ ਆ ਤੇ ਇਹ ਸਾਨੂੰ ਉਹ ਆਣ ਕੇ ਜਿਹੜਾ ਵਾ ਇੱਥੋਂ ਆ ਬਣ ਕੇ ਲੈ ਜਾਂਦੇ ਆ ਜੀ ਤੇ ਦੂਸਰੀ ਇਹਦੀ ਖਾਸੀਅਤ ਇਹ ਆ ਕਿ ਇਹ ਰਤਿਆ ਕੰਪਨੀ ਜਿਹੜੀ ਆ ਜਸਪਾਲ ਵੀਰ ਜੀ ਨੇ ਜਿਹੜੇ ਮਤਲਬ ਸਾਨੂੰ ਪਲ-ਪਲ ਦੇ ਉੱਤੇ ਜਿਹੜਾ ਵਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਆ ਵੀ ਜੋ ਵੀ ਸਾਨੂੰ ਇਹ ਜੇ ਕੋਈ ਕਮੀ ਪੇਸ਼ੀ ਲੱਗਦੀ ਆ ਅਸੀਂ ਇਹਦੀ ਉਹ ਦੀ ਜਿਹੜੀ ਆ ਫੋਟੋ ਖਿੱਚ ਕੇ ਤੇ ਨਾਲ ਉਹਨਾਂ ਨੂੰ ਮੈਸੇਜ ਪਾ ਦਿੰਨੇ ਆ ਉਹ ਸਾਨੂੰ ਦੱਸ ਦਿੰਦੇ ਆ ਕਿ ਹੁਣ ਇਹਨੂੰ ਇਹ ਚੀਜ਼ ਦੀ ਲੋੜ ਆ ਇਹ। ਉਹ ਵੇ ਜਿਹੜਾ ਪ੍ਰਸ਼ਾਸਨ ਗਾਰਲੀ ਜਿਹੜੀਆਂ ਲੈਤਾ ਨੇ ਇਹ ਦੇਖਿਆ ਥੋੜੇ ਵੱਡੀਆਂ ਨੇ ਫਿਰ ਡਾਊਨ ਜਿਹੇ ਸੈਂਟਰ 'ਚ ਡਾਊਨ ਹੋ ਗਿਆ। ਇਹ ਕੀ ਸਾਰੀ ਵਿਧੀ ਕੀ ਹੈ? ਕੀ ਪ੍ਰੋਸੈਸ ਕੀ ਆ? ਇਹਦਾ ਵੀਰ ਜੀ ਪ੍ਰੋਸੈਸ ਇਹ ਆ ਕਿ ਇਹ ਅਸੀਂ ਬਿਹਾੜਿਆਂ 'ਚ ਤਿਆਰ ਕਰਦੇ ਆ। ਠੀਕ ਆ ਜੀ। ਕਿਉਂਕਿ ਆਪਾਂ 21 ਦਿਨ ਤਿੰਨ ਨੂੰ ਵੇਚ ਸਕਦੇ ਕਿਉਂਕਿ ਉਹਦਾ ਫਿਰ ਇਹ ਜਿਸ ਤਰ੍ਹਾਂ ਜਿਸ ਤਰ੍ਹਾਂ ਨੇ ਆ ਪਹਿਲਾ ਬਿਹਾੜਾ ਵਾ ਜੀ ਇਹ ਤਿਆਰ ਹੋਣ ਡਿਆ ਇਹਦੀ ਗਰੋਥ ਉਹਦੇ ਨਾਲ ਉਹ ਆਪਿਆ। ਕੁਝ ਦਿਨਾਂ ਬਾਅਦ ਫਿਰ ਉਹ ਤਿਆਰ ਹੁੰਦਾ। ਉਸ ਤੋਂ ਬਾਅਦ ਫਿਰ ਤੀਜਾ ਵਿਆੜਾ ਚੌਥਾ ਵਿਆੜਾ ਇਸ ਹਿਸਾਬ ਦੇ ਨਾਲ ਮਤਲਬ ਹੁੰਦਾ ਜੀ ਮਲੇ ਜੇ ਫਿਰ ਲੱਗੇ ਇੱਕ ਦਿਨੇ ਜਾਂ ਫਿਰ ਅੱਗੇ ਪਿੱਛੇ ਲੱਗੇ ਜੀ ਨਹੀਂ ਅੱਗੇ ਪਿੱਛੇ ਲੱਗਦੇ ਅੱਗੇ ਪਿੱਛੇ ਕਿੰਨੇ ਕਿੰਨੇ ਦਿਨ ਦਾ ਜਿਹੜਾ ਗੈਪ ਸਾਰਾ ਤਕਰੀਬਨ ਮੰਨ ਕੇ ਚੱਲੋ ਜੀ ਇਹ ਵਿੱਚ 5-7 ਦਿਨਾਂ ਦਾ ਜਿਹੜਾ ਗੈਪ ਵਿੱਚ ਪੈ ਜਾਂਦਾ ਹੈ ਹਾਂਜੀ 5-7 ਦਿਨਾਂ ਦਾ ਤੇ ਇਹ ਜਿਹੜਾ ਵਾ ਗੰਡਾ ਇਹਦਾ ਇਹ ਆ ਕਿ ਤਕਰੀਬਨ ਮੰਨ ਕੇ ਚੱਲੋ 10 ਦਸੰਬਰ ਤੋਂ ਬਾਅਦ ਜਿਹੜਾ ਵਾ ਇਹ ਗੰਡਾ ਲਾਉਣ ਦਾ ਟਾਈਮ ਆ ਜੀ ਜਿਹੜਾ ਪਿਛਲੇ ਸਾਲ ਤੇ ਬਾਬਾ ਜੀ 18 ਸਾਲ ਦੇ ਵਿੱਚ ਵਾਅਦਾ ਕੀਤਾ ਮਤਲਬ ਕਿਵੇਂ ਸਾਰਾ ਕੀਤਾ ਜਾਣ ਦਿੰਦੇ ਇਹ ਵੀਰ ਜੀ ਬਹੁਤ ਵਧੀਆ ਮਤਲਬ ਕਹਿਣ ਦਾ ਭਾਵ ਇਹਦਾ ਵਾਅਦਾ ਇਹ ਆ ਕਿ ਚੰਗੀ ਕੁਆਲਿਟੀ ਹਾਂਜੀ ਤੇ ਮਤਲਬ ਚੰਗੇ ਜੇ ਕੁਆਲਿਟੀ ਹੋਊਗੀ ਤੇ ਫੇਰ ਹੀ ਉਹਦੀ ਅੱਗੇ ਚੰਗੀ ਸੇਲ ਹੋਏਗੀ ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਮਤਲਬ ਅਸੀਂ ਤੇ ਜੇ ਸਾਲ ਉਸ ਤੋਂ ਬਾਅਦ ਅਗਲੇ ਸਾਲ ਥੋੜਾ ਉਹ ਦਿਨਾਂ ਵਧਾਇਆ ਐਦ ਕਾਹੀਂ ਤਕਰੀਬਨ 2.5 ਤਿੰਨ ਕ ਕਨਾਲ ਥਾਂ ਜਿਹੜਾ ਵਾ ਇਹਨੂੰ ਮਤਲਬ ਤਾਣੀ ਕਣ ਜਿਹੜਾ ਵਾ ਆਪ ਤਿਆਰ ਕੀਤਾ ਜੀ ਜਿਹੜੇ ਬੂਟੇ ਲਗਾਏ ਗਏ ਨੇ ਉਹ ਕਿੰਨੇ ਥਾਂ ਦੇ ਵਿੱਚ ਜਿਹੜੇ ਇੱਕ ਦੇ ਵਿੱਚ ਇਹ ਲਗਾਏ ਨੇ ਉਹ ਦੱਸੋ ਫੋਟੋ ਲੈ ਬੂਟੇ ਬਾਬਾ ਜੀ ਜਿਹੜੇ ਨੇ ਸਾਰੇ ਕਿੰਨੇ ਇੱਕ ਦੇ ਵਿੱਚ ਇਹ ਲਗਾਏ ਨੇ ਇਹ ਕਾਣੀ ਜੇ ਕਣ ਕੱਲਾ ਕੇ ਬੂਟੇ-ਬੂਟੇ ਜਿਹੜੇ ਆਪਣੇ ਇਹ ਬੂਟੇ ਸਾਰ ਮੇਰੇ ਕੋਲ ਤਕਰੀਬਨ ਸਵਾ 1 ਕਿੱਲਾ ਕਰੀਬ ਜਿਹੜਾ ਫੁੱਲਿਆ ਜੀ ਹਾਂਜੀ ਹਾਂਜੀ ਤੇ ਬਾਕੀ ਜਿਹੜਾ ਕੁਝ ਕਾਣਿਆਂ ਤੇ ਕੁਝ ਜਿਹੜਾ ਵਾ ਹੁਣ ਅਕੋ ਆ ਪਨੀਰੀਆਂ ਵਾਸਤੇ ਜਿਹੜਾ ਵਾ ਕੰਮ ਤਿਆਰ ਹੋ ਰਿਹਾ ਵਾ ਉਹਦੇ ਵਾਸਤੇ ਵੀ ਅਸੀਂ ਜਿਹੜੀ ਉਹ ਤਿਆਰੀ ਕਰ ਰਿਹਾ ਜੀ ਸਾਰਾ ਜਿਵੇਂ ਫਿਰ ਬੂਟੇ ਹੋ ਜਾਂਦੇ ਨੇ ਇਹ ਫਿਰ ਪ੍ਰੋਸੈਸ ਮਤਲਬ ਕਿਵੇਂ ਹੁੰਦੇ ਸੜੀ ਵੀ ਜਾਣਕਾਰੀ ਜੀ ਸਾਂਝੀ ਕਰੋ ਇਹ ਮੈਂ ਤੁਹਾਡੀ ਗੱਲ ਇਹਦੀ ਕੰਪਨੀ ਫਿਰ ਕਰਦੀ ਹੈ ਲੈ ਜਾਂਦੀ ਜਾਂ ਫਿਰ ਇੱਥੇ ਜਿਹੜੇ ਡਿਸਟ੍ਰੀਬਿਊਟਰ ਇਹਨਾਂ ਨਹੀਂ ਜੀ ਇੱਥੇ ਡਿਸਟ੍ਰੀਬਿਊਟਰ ਇੱਥੇ ਡਿਸਟ੍ਰੀਬਿਊਟਰ ਬਾਕੀ ਸਾਨੂੰ ਉਹਨਾਂ ਦਾ ਇੰਨਾ ਕੁ ਮਤਲਬ ਰਿਸਪੌਂਸ ਹੈਗਾ ਜੀ ਕਿ ਜਿਸ ਤਰ੍ਹਾਂ ਸਾਡੇ ਏਰੀਏ ਦੇ ਵਿੱਚੋਂ ਹਾਂ ਜੀ ਅ ਤਕਰੀਬਨ ਮੈਨੂੰ ਇੰਨਾ ਕੁ ਪਤਾ ਵਾ ਕਿ ਰਤਿਆ ਕੰਪਨੀ ਜਿਹੜੀ ਆ ਉਹਦਾ ਬਹੁਤ ਵਧੀਆ ਰਿਜ਼ਲਟ ਆ ਹਾਂਜੀ ਤੇ ਸ਼ਾਇਦ ਆ ਵੀ ਮੈਂ ਭੁੱਲਦਾ ਨਾ ਹੋਵਾਂ ਤੇ ਇੱਕ ਆਪਣਾ 1.500 ਦੇ ਕਰੀਬ ਜਿਹੜੀ ਆ ਮਤਲਬ ਉਹਨਾਂ ਦੀ ਨਰਸਰੀ ਆ ਪੰਜਾਬ ਤੇ ਹਰਿਆਣੇ ਦੇ ਵਿੱਚ ਹਾਂ ਠੀਕ ਆ ਜੀ ਔਰ ਉਹ ਜਿਸ ਤਰ੍ਹਾਂ ਹੀ ਮਤਲਬ ਹੁਣ ਇੱਥੇ ਕਲਨੌਰ ਦੇ ਵਿੱਚ ਆ ਜੀ ਹਾਂਜੀ ਇੱਥੇ ਅਗਰ ਉਹਨਾਂ ਨੇ ਸਾਨੂੰ ਇਹ ਬੀਜ ਪ੍ਰੋਵਾਈਡ ਕਰਾਉਂਦੇ ਆ ਜੀ ਤੇ तकरीबन 20-25 ਕਿਲੋਮੀਟਰ ਏਰੀਏ ਦੇ ਵਿੱਚ ਉਹ ਆਪਣਾ ਜਿਹੜਾ ਵਾ ਬੀਏ ਨਹੀਂ ਕਿਸੇ ਨੂੰ ਦਿੰਦੇ। ਉਹ ਹੋਰ ਡਿਸਟ੍ਰਿਬਿਊਟ ਜਰ ਨਹੀਂ ਕਰਦੇ। ਨਹੀਂ ਤਿਆਰ ਕਰਦੇ ਉਹਨਾਂ ਨੇ ਆਪਣਾ ਜੇ ਕੋਈ ਇਧਰੋਂ ਕੋਈ ਵੀ ਲਾਗੋਚਾਗ ਹੋ ਉਹਨਾਂ ਨੂੰ ਫੋਨ ਕਰੇਗਾ। ਉਹਨਾਂ ਨੇ ਸਾਡੇ ਨਾਲ ਕੰਟੈਕਟ ਕਰਾਉਣਾ ਸਾਨੂੰ ਪੁੱਛਣਾ ਵਾ ਕਿ ਤੁਹਾਡੇ ਤੋਂ ਇਹ ਫਲਾਣਾ ਪਿੰਡ ਜਿਹੜਾ ਉਹ ਕਿੰਨੀ ਦੂਰੀ ਤੇ ਆ। ਫਿਰ ਉਹਨਾਂ ਕੋ ਜੇ ਕੋਈ ਹੰਗਾਕ ਪੁੱਛਦਾ ਵਾ ਵੀ ਸਾਨੂੰ ਕੰਨ ਚਾਹੀਦਾ ਵਾ। ਉਹ ਫਿਰ ਸਾਡਾ ਨੰਬਰ ਦਿੰਦੇ ਆ ਜੀ ਤੇ ਸਾਨੂੰ ਫਿਰ ਉਹ ਜਿਹੜੇ ਰਾਬਤਾ ਕਾਇਮ ਕਰਦੇ ਆ। ਅਹੀਂ ਉਹਨਾਂ ਨੂੰ ਜੜਾ ਵਾ ਇਹ ਮੱਲੋ ਸਾਰੀ ਜਿਹੜੀ ਇਹਦੀ ਸ਼ਡਿਊਲ ਹੈ ਜਾਂ ਜਰਮਨ ਦੇ ਨਹੀਂ ਗ੍ਰੋਥ ਬੰਦੀ ਸਾਰਾ ਅਪਡੇਟ ਜਿਹੜਾ ਫਿਰ ਉੱਥੇ ਜਿਹੜਾ ਸਾਰਾ ਮਟੀ ਨੂੰ ਮੋੜਿਆ ਤੁਹਾਨੂੰ ਹਾਂਜੀ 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 ਉੱਥੇ ਮਟੀ ਨੂੰ ਮੋੜਿਆ ਹਾਂਜੀ ਇਸ ਤੋਂ ਇਲਾਵਾ ਜਿਹੜੇ ਨੇ ਤੁਸੀਂ ਸ਼ੈੱਡ ਬਣਾਵਾ ਇਸ ਦੇ ਵਿੱਚ ਕਿਹੜੀਆਂ ਜਿਹੜੀਆਂ ਮੱਲੋ ਗਰਮੀਆਂ ਵਾਸਤੇ ਪਨੀਰੀਆਂ ਤਿਆਰ ਹੋਣਗੀਆਂ ਜਾਂ ਕਿਵੇਂ ਸਾਰਾ ਹਾਂਜੀ ਇਹ ਵੀਰ ਜੀ ਕਹਿਆ ਜਿਹੜਾ ਵਾ ਮਤਲਬ ਪਨੀਰੀਆਂ ਵਾਸਤੇ ਹੁਣ ਆ ਸ਼ੈੱਡ ਅੱਗੋਂ ਤਿਆਰ ਕਰ ਰਹੇ ਆ ਹਾਂਜੀ ਕਿਉਂਕਿ ਇਹਦੀ ਅਜੇ ਦਿਨ ਹੈਗੇ ਆ ਜੀ ਜੀ ਤਕਰੀਬਨ ਦਸੰਬਰ ਜਨਵਰੀ ਦੇ ਵਿੱਚ ਅਸੀਂ ਜਿਹੜੀ ਆ ਮਤਲਬ ਇਹਦੀ ਦਸੰਬਰ ਅੱਧ ਕਿਹਾ 15 ਤੋਂ ਬਾਅਦ 20 ਤੋਂ ਬਾਅਦ ਅਸੀਂ ਮਤਲਬ ਜਿਹੜੀ ਆ ਇਹਦੀ ਭਰਾਈ ਜਿਹੜੀ ਆ ਸ਼ੁਰੂ ਕਰ ਦੇਣੀ ਆ ਜੀ ਮਤਲਬ ਕਿਹੜੇ ਕਿਹੜੇ ਜਿਹੜੇ ਫਰੇ ਦੇ ਵਿੱਚ ਜਿਹੜੀਆਂ ਤਿਆਰ ਹੋਣਗੀਆਂ ਕਿਸਮ ਦੇ ਇਹਦੇ ਵਿੱਚ ਵੀਰ ਜੀ ਚਲੋ ਅਸੀਂ ਆ ਥੋੜੀ ਬੋਦੀ ਵੇਖੋ ਤਿਆਰ ਕੀਤੀ ਆ ਨਾਲੋਂ ਨਾਲ ਜਿਸ ਤਰ੍ਹਾਂ ਕੋਈ ਜਿੰਨੇ ਆਪਣਾ ਟਾਈਮ ਨਾ ਲਾ ਕੇ ਅਗਰ ਉਹਨੂੰ ਆਪਣੇ ਤਬਰ ਕਰ ਲੈਣਾ ਵਾ ਜੀ ਤੇ ਉਹਦੇ ਵਾਸਤੇ ਜਿਸ ਤਰ੍ਹਾਂ ਵੇਖੋ ਆ ਹੁਣ ਕਾਲੀ ਤੋਰੀ ਆ ਇਹ ਤਿਆਰ ਹੋਣ ਢਈ ਆ ਉਧਰ ਵੀ ਆ ਜੀ ਹਾਂਜੀ ਹਾਂਜੀ ਆ ਜਿਸ ਤਰ੍ਹਾਂ ਕਰੇਲਾ ਵਾ ਹਾਂਜੀ ਹਾਂਜੀ ਆ ਇਧਰ ਮਿਰਚ ਤਿਆਰ ਹੋਣ ਢਈ ਆ ਇਹਦੇ ਵਿੱਚ ਇਹ ਕਿਨੇ ਕਿਨੇ ਚਿਰ ਦੇ ਜਿਹੜੇ ਨੇ ਇਹ ਬੂਟ ਹੋ ਗਏ ਇਹ ਜੀ ਤੇ ਤਕਰੀਬਨ 15 20 ਦਿਨਾਂ ਦੇ ਵਿੱਚ ਵਿੱਚ ਅਜੇ ਮੰਨ ਲੇ ਜ ਤਿਆਰ ਹੋਏ ਆ ਜੀ ਹਾਂਜੀ ਤੇ ਇਹਦੇ ਵਿੱਚ ਜਿਹੜੀ ਹੁਣ ਅਸੀਂ ਅੱਗੋਂ ਤਿਆਰ ਕਰਾਂਗੇ ਜੀ ਕਿਸਮਾਂ ਉਹ ਆਲ ਵੈਰਾਈਟੀ ਜਿਹੜੀ ਆ ਆਪਾਂ ਗਰਮੀਆਂ ਦੇ ਵਿੱਚ ਲਾਉਣੀ ਆ ਜਿਸ ਤਰ੍ਹਾਂ ਤੋਰੀ ਆ ਕੱਦੂ ਆ ਘੀਆ ਵਾ ਕਰੇਲਾ ਵਾ ਹਾਂਜੀ ਆਲ ਵੈਰਾਈਟੀ ਜਿਹੜੀ ਆ ਉਹ ਇਹਦੇ ਵਿੱਚ ਤਿਆਰ ਕਰਾਂਗੇ ਇਹ ਸ਼ੈੱਡ ਦੇ ਵਿੱਚ ਇਹਨੂੰ ਸ਼ੈੱਡ ਨੂੰ ਕਵਰ ਕਰਾਂਗੇ ਬਾਕੀ ਜਿਹੜਾ ਮਤਲਬ ਇਹ ਸ਼ੈੱਡ ਜਿਹੜਾ ਹੁਣ ਗਾੜੀ ਜਿਹੜੇ ਸਰਦੀ ਦੇ ਮਹੀਨੇ ਨੇ ਉਹ ਜਿੰਨੇ ਮਤਲਬ ਬੀਜ ਗਰਮੀਆਂ ਵਾਸਤੇ ਜਿਹੜੇ ਚੱਲਣੇ ਨੇ ਉਹ ਸਾਰੇ ਇਸ ਦੇ ਵਿੱਚ ਜਿਹੜੇ ਨੇ ਡਬਲ ਮੋੜ ਗਏ ਹਾਂਜੀ ਹਾਂਜੀ ਉਹ ਇਹਦੇ ਵਿੱਚ ਜਿਹੜਾ ਕਿਉਂਕਿ ਇਹਨੂੰ ਆਪਾਂ ਤਰਪਾਲ ਦੇ ਨਾਲ ਇਹਨੂੰ ਕਵਰ ਕਰ ਦੇਣਾ ਤੇ ਜਿੰਨਾ ਕੁ ਟੈਂਪਰੇਚਰ ਇਹਨੂੰ ਚਾਹੀਦਾ ਵਾ ਉਹਨਾਂ ਟੈਂਪਰੇਚਰ ਦੇ ਵਿੱਚ ਰੱਖਿਆ ਜਾਊਗਾ ਤੇ ਫਿਰ ਉਹ ਟੈਂਪਰੇਚਰ ਦੇ ਵਿੱਚ ਜਿੰਦਾਂ ਕੋ ਠੰਡ ਪੈਣੀ ਆ ਤੇ ਠੰਡ ਦੇ ਵਿੱਚ ਉਸ ਹਿਸਾਬ ਦੇ ਨਾਲ ਫਿਰ ਇਹਨੂੰ ਇਹਦਾ ਪੂਰਾ ਟੈਂਪਰੇਚਰ ਬਣਾ ਕੇ ਇਹਦੇ ਵਿੱਚ ਫਿਰ ਜਿਹੜੀ ਉਹ ਤਿਆਰ ਕਰਾਂਗੇ ਭਾਈ ਕਿੰਨੀਆਂ ਫਿਰ ਜਿਹੜੀਆਂ ਇਹਨਾਂ ਨੂੰ ਲੱਗਦੀ ਨੇ ਮਲਜੂਜ ਕਰਨ ਮਿੱਟੀ ਨਾਲ ਹੀ ਜਾਣੀ ਕਰਨਾ ਪੈਂਦਾ ਜਾਂ ਫਿਰ ਕੋਈ ਖਾਦ ਜਿਹੜੀ ਦੇਸੀ ਸਾਰੀ ਆਰਗ ਕੋਈ ਕਨਿਕਰ ਕਰਨੀ ਪੈਂਦੀ ਸਾਰੀ ਅ ਵੀਰ ਜੀ ਵੇਖੋ ਭਈ ਇੱਕ ਤੇ ਆਪਾਂ ਤਿਆਰ ਕਰ ਦਿੰਨੇ ਆ ਜਿਸ ਤਰ੍ਹਾਂ ਛੋਟੀਆਂ ਟਰਿਆਂ ਦੇ ਵਿੱਚ ਤਿਆਰ ਕਰਦੇ ਆ ਜੀ ਜੀ ਤੇ ਉਹਦੇ ਵਿੱਚ ਕੁਝ ਚੀਜ਼ਾਂ ਪੈਂਦੀਆਂ ਨੇ ਹਾਂਜੀ ਕੋਈ ਖਾਦਾਂ ਪੈਂਦੀਆਂ ਨੇ ਕੋਕੋ ਫੀਡ ਪੈਂਦੀ ਆ ਪਰ ਅਸੀਂ ਉਹ ਵੀ ਵੀਰ ਜੀ ਕੰਮ ਨਹੀਂ ਕਰਦੇ ਕਿਉਂਕਿ ਉਹਦਾ ਕੀ ਹੁੰਦਾ ਵਾ ਚਲੋ ਆਪੋ ਆਪਣਾ ਹਰ ਇੱਕ ਨੇ ਆਪਣੇ ਢੰਗ ਨਾਲ ਕੰਮ ਕਰਨਾ ਹੁੰਦਾ ਪਰ ਉਹ ਜਿਹੜੀ ਅਸੀਂ ਟ੍ਰੇ ਦੇ ਵਿੱਚ ਚੀਜ਼ ਤਿਆਰ ਕਰਨੇ ਆ ਉਹਦੇ ਵਿੱਚ ਬਿਲਕੁਲ ਉਜੜ ਵਾਸਤੇ ਥੋੜੀ ਚੀਜ਼ ਉਹਨੂੰ ਮਿਲਦੀ ਹੈ ਜਰਮੀਨੇਸ਼ਨ ਹੁੰਦਾ ਵਾ ਬੀਜ ਪਰ ਜਿਆਦਾ ਟਾਈਮ ਨਹੀਂ ਕੱਢ ਸਕਦਾ ਅਸੀਂ ਜਿੰਨਾ ਵੀ ਤਿਆਰੀ ਕਰਦੇ ਆ ਉਹ ਸਾਰੀ ਅਸੀਂ ਲਫਾਫਿਆਂ ਦੇ ਵਿੱਚ ਮਿੱਟੀ ਜਿਹੜੀ ਦੋ ਤਿੰਨ ਪ੍ਰਕਾਰ ਦੀ ਮਿੱਟੀ ਤਿਆਰ ਕਰਦੇ ਆ ਕਿਬਲੇ ਹੁੰਦਾ ਨਾ ਮੱਲੋ ਗਾਹ ਦੇ ਕਿੰਨੇ ਮੱਲੋ ਇਹਨਾਂ ਨੂੰ ਜਨ ਲਗਾਈ ਨਹੀਂ ਖਾਦਣ ਗਈਆਂ ਬੂਟਾ ਜਾ ਕੇ ਘਰ ਜਿਹੜੀ ਆ ਆਪਦੀ ਇੱਥੋਂ ਵਾਲੀ ਗ੍ਰੋਥ ਜਿਹੜੀ ਉੱਥੇ ਨਹੀਂ ਫਰਦਾ ਛੜ ਜਾਂਦਾ ਅ ਵੀਰ ਜੀ ਮੇਰਾ ਖਿਆਲ ਆ ਕਿ ਜੇ ਤੇ ਲਫਾਫੇ ਦੇ ਵਿੱਚ ਇਹ ਬੀਜ ਤਿਆਰ ਕੀਤਾ ਹੋਊਗਾ ਮਿੱਟੀ ਦੇ ਵਿੱਚ ਹਮ ਇੱਕ ਤੇ ਇਹਦਾ ਚ ਇਹ ਆ ਕਿ ਇਹਦੇ ਵਿੱਚ ਬੂਟਾ ਜਿਹੜਾ ਵਾ ਸਾਡੇ ਕੋਲ ਵੀ ਅਗਰ ਮਹੀਨਾ ਡੇਢ ਦੋ ਮਹੀਨੇ ਵੀ ਪਿਆਰੇ ਤੇ ਦਾ ਕੱਖ ਨਹੀਂ ਵਿਗੜਦਾ ਜੀ ਠੀਕ ਆ ਜੀ ਤੇ ਇਹਨੂੰ ਪੂਰੀ ਜਿਹੜੀ ਜਰਮੀਨੇਟ ਵਾਸਤੇ ਜਿੰਨੀ ਤਾਕਤ ਆ ਉਹ ਅਸੀਂ ਇਹਦੇ ਵਿੱਚ ਜਿਹੜੀ ਮਿੱਟੀ ਵਿੱਚ ਭਰਦੇ ਉਹਦੇ ਵਿੱਚ ਅਸੀਂ ਪਾਉਨੇ ਆ ਇਹਦੇ ਵਿੱਚ ਇੱਕ ਦੋ ਮਿੱਟੀਆਂ ਪਾਉਨੇ ਆ ਮਿਕਸ ਕਰਕੇ ਵਿੱਚ ਰੂੜੀ ਪਾਉਨੇ ਆ ਵਿੱਚ ਦੇਸੀ ਆਪਣਾ ਅਸਵਾਹ ਪਾਉਨੇ ਆ ਇਹ ਸਾਰਾ ਮਿਕਸ ਕਰਕੇ ਤੇ ਫਿਰ ਉਹ ਅਸੀਂ ਤਿਆਰ ਕਰਕੇ ਤੇ ਫਿਰ ਅਸੀਂ ਦੇ ਦਿੰਨੇ ਆ ਜੀ ਮਤਲਬ ਇਹਦੀ ਲਾਉਂ ਦੀ ਜਿਹੜੀ ਸਹੀ ਵਿਧੀ ਹੈ ਕਿਸੇ ਲਈ ਮਤਲਬ ਗਾਹਕ ਜਦ ਪ੍ਰਚੇਸ ਕਰ ਲੈਂਦਾ ਪਰ ਲਾਉਂ ਤੋਂ ਵੀ ਜਿਹੜੀ ਆ ਇਹ ਕਮੀ ਪੇਸ਼ੀ ਦੀ ਕੁਝ ਰਹਿ ਜਾਂਦੀ ਹੈ ਇਹ ਲਾਉਂ ਤੋਂ ਵੇਖੋ ਜੀ ਕਮੀ ਪੇਸ਼ੀ ਤੇ ਇੱਕ ਇਹ ਆ ਵੀ ਨੰਬਰ 1 ਤੇ ਜੇ ਅਜੇ ਅੱਗ ਨੂੰ ਠੰਡ ਪੈਣੀ ਆ ਜੇ ਜੇਤ ਆਪਾਂ ਇਹਨੂੰ ਟਾਈਮ ਨਾ ਲਾਉਣਾ ਮਤਲਬ ਟਾਈਮ ਨਾ ਹੀ ਆਪਣਾ ਸਬਜੀ ਤਿਆਰ ਕਰਨੀ ਆ ਤੇ ਫਿਰ ਇਹਨੂੰ ਲਾ ਕੇ ਅੱਗੋਂ ਕੋਰੇ ਪਾਣੇ ਆ ਠੰਡ ਪਾਣੇ ਤੇ ਜੇ ਜੇਤ ਆਪਾਂ ਨੂੰ ਟੱਕ ਲਾਂਗੇ ਕਿਸੇ ਚੀਜ਼ ਦੇ ਨਾਲ ਹਾਂਜੀ ਤੇ ਫਿਰ ਇਹਦਾ ਵਧੀਆ ਰਿਜ਼ਲਟ ਆਏਗਾ ਤੇ ਬਾਕੀ ਨਹੀਂ ਤੇ ਫਿਰ ਅੱਗੋਂ ਜਿੱਦਾਂ ਹੁਣ ਗਾ ਮੌਸਮ ਚੇਂਜ ਹੋਣਾ ਦਸੰਬਰ ਦੇ ਵਿੱਚ ਅੱਗੋਂ ਆਪਣਾ ਜਨਵਰੀ ਫਰਵਰੀ ਦੇ ਵਿੱਚ ਜਦੋਂ ਜੋ ਜੋ ਮੌਸਮ ਚੇਂਜ ਹੋਣਾ ਫੇਰੇ ਬਹੁਤ ਵਧੀਆ ਜਿਹੜੀ ਆ ਬਾਈ ਇਹ ਟੱਕਣ ਦੇ ਵਿੱਚ ਕੋਈ ਪ੍ਰਾਲੀ ਕਹਿ ਲੈਂਦੇ ਆ ਜਿਵੇਂ ਮਨ ਨੂੰ ਕੋ ਸਵਾ ਕੱਲੇ ਹੋਰ ਇਸ ਤੋਂ ਲਾਵਾ ਜਿਹੜੀ ਇਹ ਚੀਜ਼ਾਂ ਜਿਹੜੀਆਂ ਰਹਿੰਦੀਆਂ ਫਾਇਦੇਮਤ ਰਹਿੰਦੀਆਂ ਜਾਂ ਇਸ ਤੋਂ ਲਾਵਾ ਕੋਈ ਚੀਜ਼ ਜਿਹੜੀ ਹੁੰਦੀ ਹੈ ਨੇ ਕਿਹੜੀ ਜੀ ਆਪਾਂ ਜੀ ਘਰ ਜਾ ਕੇ ਲਾ ਕੇ ਜਦੋਂ ਗਾਂ ਸਰਦੀਆਂ ਰੁੱਤੇ ਕੋੜੇ ਪੈਨੇ ਨੇ ਉਹਨਾਂ ਨੂੰ ਜਿਵੇਂ ਕੱਕਜਾਂ ਵਾਸਤੇ ਪ੍ਰਾਲੀ ਦੇਖੋ ਜੀ ਜੇ ਉਤੇ ਪ੍ਰਾਲੀ ਵੀ ਪਾ ਜੇ ਪਰ ਪ੍ਰਾਲੀ ਹੁਣ ਆਪਾਂ ਜਦੋਂ ਵੱਲ ਲਾਦਨੇ ਫਿਰ ਉਤੇ ਪ੍ਰਾਲੀ ਤੇ ਜਾਂ ਤੋਂ ਕੋਈ ਨਾ ਕੋਈ ਚੀਜ਼ ਆ ਬੰਦੋਬਸਤ ਕਰਕੇ ਚਾ ਗੈਪ ਬਣਾ ਕੇ ਜਾਂ ਇਹਦੇ ਉਤੇ ਆਪਾਂ ਕੜੇ ਪਾ ਕੇ ਜੀ ਤੇ ਜਿਸ ਤਰ੍ਹਾਂ ਇਹ ਪਾਈ ਆ ਜੀ ਕੜੇ ਇਦਾਂ ਕੜੇ ਪਾ ਕੇ ਤੇ ਉਤੇ ਹਣਾ ਤਰਪਾਲ ਦੇ ਨਾਲ ਆਪਾਂ ਇਹਨੂੰ ਢੱਕ ਦੇਣਾ ਵਾ ਉਥੇ ਜੋਬ ਨਹੀਂ ਕੋ ਜਾਣਾ ਹਾਂਜੀ ਉਹਨੂੰ ਜੋਬ ਨਹੀਂ ਹੈ ਜਾਣਾ ਜੀ ਤੇ ਇਸ ਤਰੀਕੇ ਦੇ ਨਾਲ ਮਨ ਇਹਨੂੰ ਜਿਹੜਾ ਹੀ ਤਿਆਰ ਕਰ। ਪਰ ਕੰਤ ਭਾਬੀ ਵੀ ਜਿਹੜੀ ਆ ਆਪਾਂ ਮਤਲ ਘਰ ਜਣ ਲੈ ਜਨੇ ਜਾਂ ਕਿਤੇ ਵੀ ਮਤਲ ਇੱਕ ਦੋ ਦਿਨ ਦਾ ਸਟੇ ਕਰਦੇ ਜਾਂ ਸਵਾਲ ਕਰ ਉੱਥੇ ਕਿਤੇ ਨਾ ਕਿਤੇ ਜਿਹੜੀ ਆ ਇਹਦੀ ਜਿਹੜੀ ਆ ਪ੍ਰੋਪਰ ਜਿਹੜੀ ਸੰਭਾਲ ਨਹੀਂ ਹੁੰਦੀ। ਨਹੀਂ ਪ੍ਰੋਪਰ ਸੰਭਾਲ ਵੇਖੋ ਇਹ ਆ ਵੀ ਜਦੋਂ ਆਪਾਂ ਇਹਨੂੰ ਲੈ ਜਾਣਾ ਵਾ ਜੇ ਤੇ ਮਿੱਟੀ ਦੇ ਵਿੱਚ ਤਿਆਰ ਕੀਤਾ ਵਾ ਬੂਟਾ ਤੇ ਫੇਰ ਇਹਦੀ ਸੰਭਾਲੀ ਸੰਭਾਲੇ ਦਾ ਕੱਖ ਨਹੀਂ ਵਿਗੜਦਾ ਜੀ। ਤਾਂ ਜੀ ਇਹਨੂੰ ਜਦੋਂ ਆਪਾਂ ਲਾਉਣਾ ਵਾ ਉਦੋਂ ਲਾਉਣ ਵਾਲੀ ਜਗ੍ਹਾ ਦੇ ਉੱਤੇ ਵੀ ਥੋੜੀ ਵਿੱਚ ਦੇਸੀ ਰੂੜੀ ਪਾ ਜੇ ਉਹਨੂੰ ਵਧੀਆ ਮਿੱਟੀ ਦੇ ਵਿੱਚ ਪਾ ਕੇ ਤੁਸੀਂ ਲਾਓ। ਤੇ ਆਪਨਾ ਪਾਣੀ ਦਿਓ ਤੇ ਵਧੀਆ ਜੜਾ ਦਾ ਬਾਕੀ ਹਾਈ ਬ੍ਰੈਡ ਸਾਡੇ ਕੋਲ ਜਿੰਨੀ ਵੀ ਕੁਆਲਿਟੀ ਆ ਤਕਰੀਬਨ ਕਿਉਂਕਿ ਅੱਜ ਕੱਲ ਹਾਈ ਬ੍ਰੈਡਿਟੀ ਸਿਸਟਮ ਚੱਲਦਾ ਵਾ ਤੇ ਉਹੀ ਵੈਰੈਟੀਆਂ ਜਿਹੜੀਆਂ ਅਸੀਂ ਤਿਆਰ ਕਰਦੇ ਆ ਜਿਵੇਂ ਮਲਤਾਜ ਜਿਵੇਂ ਫੁੱਲ ਲੱਗਦੇ ਨੇ ਕਿਤੇ ਮੰਦਰਾ ਜਾਂ ਹੋਰ ਕਿਤੇ ਵੀ ਜਾਂ ਚੱਲਦੇ ਨੇ ਜੇ ਤੁਹਾਡੇ ਤੋਂ ਪਰਚੇਸ ਕਰਨੇ ਨੇ ਤਾਂ ਕਿਹੜਾ ਐਡਰੈਸ ਆ ਤੇ ਕਿੱਥੇ ਪੈਂਦਾ ਸਾਰੀ ਜਾਣਕਾਰੀ ਦਿਓ ਵੇਖੋ ਜੀ ਸਾਡਾ ਇਹ ਐਡਰੈਸ ਹੈਗਾ ਪੰਗੂ ਨਰਸਰੀ ਜੀ ਕਲਾਨੌਰ ਖਾਸ ਕਲਾਨੌਰ ਆ ਹਾਂਜੀ ਤੇ ਆਪਣਾ ਸਾਲੇ ਚੱਕ ਰੋਡ ਜੀ ਜੀ ਜਾਂ ਗਊਸ਼ਾਲਾ ਸਾਲੇ ਚੱਕ ਰੋਡ ਨੇੜੇ ਆਪਣਾ 바ਵਾ ਲਾਲ ਜੀ ਮੰਦਿਰ ਦੇ ਸਾਹਮਣੇ ਇੱਥੇ ਸਾਡੀ ਭੰਗ ਹੋ ਸਕਦੀ ਹੈ ਕੋਈ ਕੰਟੈਕਟ ਨੰਬਰ ਵੀ ਜੇ ਕੋਈ ਹੈ ਤਾਂ ਉਹ ਵੀ ਅਪਮੈਂਸ਼ਨ ਕਰ ਦਿਓ ਸਾਡਾ ਜੀ ਕੰਟੈਕਟ ਨੰਬਰ ਹੈਗਾ ਜੀ 98769 69260 ਜੀ 98769 69260 ਤੇ ਦੂਸਰਾ ਬੇਟੇ ਦਾ ਵੀ ਨੰਬਰ ਹੈਗਾ 73475 527 ਕੋਈ 73475 5575 ਉਹ ਇਹ ਸਨ ਪੰਗੋ ਫਾਰਮ ਵਾਲੇ ਜਿਹਨਾਂ ਨੇ ਸਾਰੀ ਜਿਹੜੀ ਹੈ ਨਰਸਰੀ ਜਿਹੜੀ ਆਪਣੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਕਿਹੜੀਆਂ ਕਿਸਮਾਂ ਲਗਾਈਆਂ ਨੇ ਤੇ ਕਿੱਥੋਂ ਜਿਹੜੀ ਆ ਇਹ ਪ੍ਰੋਸੈਸ ਹੋਈ ਆ ਬੂਟੇ ਕਿੰਨੀਆਂ ਕਿਸਮਾਂ ਦੇ ਲੱਗੇ ਨੇ ਕਿੰਨੇ ਏਕੜ ਦੇ ਵਿੱਚ ਲੱਗੀ ਆ ਸੋ ਇਹਨਾਂ ਨੇ ਆਪ ਦਾ ਕਾਰਟ ਨੰਬਰ ਵੀ ਜਿਹੜਾ ਮੈਂਸ਼ਨ ਕੀਤਾ ਜੇ ਤਾਜ਼ੇ ਜਿਹੜੇ ਨੇ ਫੁੱਲ ਜਾਂ ਇਹਨਾਂ ਦੇ ਕੋਲੋਂ ਜਿਹੜੀ ਵੀ ਚੀਜ਼ ਹੈ ਤੁਸੀਂ ਪ੍ਰੋਸੈਸ ਕਰ ਸਕਦੇ ਹੋ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਨਾ ਪ੍ਰੀਤ ਸਿੰਘ ਖੁਸ਼ੀਪੁਰ